ਲਓ ਵੀ ਦੋਸਤੋ, ਅੱਜ ਤੁਹਾਡੇ ਲਈ ਦੋ ਘੋੜੀਆਂ ਲੈ ਕੇ ਆਏ, ਇੱਕ ਤਾਂ ਮਾਰਵਾੜੀ ਬੱਚੇ ਦੇਣ ਵਾਲੀ ਆ ਤੇ ਦੂਜੀ ਨੁਕਰੇ ਬੱਚੇ ਦੇਣ ਵਾਲੀ, ਤੇ ਫੀਸ ਤੁਹਾਡੀ ਦੋਨਾਂ ਘੋੜਿਆਂ ਦੀ ਵੀ ਬਚ ਜਾਣੀ, ਤੁਹਾਨੂੰ ਕੋਈ ਫੀਸ ਦੇਣ ਦੀ ਲੋੜ ਨਹੀਂ ਪੈਣੀ। ਤੇ ਮੰਨ ਲਓ ਘੋੜਾ ਦੋਨਾਂ ਘੋੜਿਆਂ ਨੂੰ ਦਿੱਤਾ ਹੋਇਆ, ਜਿਹੜੇ ਨੁਕਰੇ ਦੇਣ ਵਾਲੇ, ਜਿਵੇਂ ਆਹ ਚੰਬੀ ਘੋੜੀ ਹੋਈ, ਇਹਨੂੰ ਨੁਕਰਾ ਘੋੜਾ ਦਿੱਤਾ, ਦੂਜੀ ਨੂੰ ਮਾਰਵਾੜੀ ਦਿੱਤਾ, ਦਿੱਤੇ ਵੀ ਦੋਨੇ ਚੰਗੇ ਘੋੜੇ ਆ। ਤੇ ਫੋਟੋ ਵੀਡੀਓ ਪ੍ਰੂਫ ਸਾਰੇ ਮਿਲ ਜੂ, ਨਾਲ ਪਰਚੀ ਵੀ ਮਿਲ ਜੂ। ਸਭ ਤੋਂ ਪਹਿਲਾਂ ਦੋਸਤੋ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ। ਅੱਜ ਦੀ ਵੀਡੀਓ ਚਾਰ ਸਤੰਬਰ ਦੋ ਹਜ਼ਾਰ ਪੱਚੀ ਦੀ ਵੀਡੀਓ ਆ, ਤੇ ਅੱਜ ਤੁਹਾਡੇ ਲਈ ਦੋ ਘੋੜੀਆਂ ਦਿਖਾਉਣੀਆਂ ਵੀਡੀਓ 'ਚ, ਇੱਕ ਤਾਂ ਮਾਰਵਾੜੀ ਬੱਚੇ ਦੇਣ ਵਾਲੀ ਘੋੜੀ, ਇੱਕ ਨੁਕਰੇ ਬੱਚੇ ਦੇਣ। ਸਭ ਤੋਂ ਪਹਿਲਾਂ ਮਾਰਵਾੜੀ ਬੱਚੇ ਦੇਣ ਵਾਲੀ ਘੋੜੀ ਦੀ ਆਪਾਂ ਡਿਟੇਲ ਦਿੰਦੇ ਹਾਂ ਤੁਹਾਨੂੰ ਦੋਸਤੋ। ਬੈੱਡ ਬਾਡੀ ਪਹਿਲਾਂ ਸਾਰਿਆਂ ਤੋਂ ਪਹਿਲਾਂ ਘੋੜੀ ਦਾ ਦੇਖੋ, ਲੈਂਥ ਲੁੰਥ, ਹੱਡ ਪੈਰ, ਕੱਦ ਕਾਠੀ ਬਹੁਤ ਵੱਡਾ, ਤੇ ਮਿਲੀ ਵੀ ਪੂਰੇ ਵੱਡੇ ਘੋੜੇ ਤੋਂ ਹੋਈ ਆ। ਸੱਠੋਂ ਬਾਰ ਘੋੜੀ ਦੀ ਹਾਈਟ ਆ ਦੋਸਤੋ। ਮਾਰ ਕੇ ਦੀ ਗੱਲ ਕਰੀ, ਤਿੰਨ ਪੈਰ ਚਿੱਟੇ, ਮੱਥੇ ਪਟਾ, ਬਾਲ ਭੋਰੀਆਂ ਦੀ ਪੂਰੀ ਤਰ੍ਹਾਂ ਸਾਫ਼ ਆ, ਅੰਦਰ ਦੀ ਗਾਰੰਟੀ ਉਹ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾ ਲਿਓ। ਤੇ ਮੇਟ ਹੋਈ ਨੂੰ ਕੁਝ ਦਿਨ ਹੋ ਗਏ ਆਪਣੇ ਵਾਲੇ ਜੈਰਾਜ ਤੋਂ, ਜੈਰਾਜ ਤੋਂ ਮੇਟ ਹੋਈ ਹੋਈ। ਘੋੜੀ ਦਾ ਬੈੱਡ ਵਾਡਾ ਬਹੁਤ ਆ, ਹੱਡ ਪੈਰ ਦੀ ਬਹੁਤ ਖੁੱਲ੍ਹੀ ਆ, ਤੇ ਸਵਾਰੀ ਸੂਰੀ ਦੀ ਪਾਸ ਆ, ਪੂਰਾ ਚੰਗਾ ਤੁਰਦੀ ਆ, ਸੋਹਣੀ ਆ, ਤੇ ਬੱਚਾ ਵੀ ਪੂਰਾ ਟੌਪ ਦਾ ਦਊ। ਜੈਰਾਜ ਨੂੰ ਤੁਸੀਂ ਜਾਣਦੇ ਆ, ਦੇਵਰਾਜ ਰਣੀਏ ਦਾ ਬੱਚਾ ਦੋਸਤੋ। ਇਕਵੰਜਾ ਹਜ਼ਾਰ ਉਹਦੀ ਆਪਾਂ ਫੀਸ ਲੈਂਦੇ ਹਾਂ, ਤੁਹਾਡਾ ਇਕਵੰਜਾ ਹਜ਼ਾਰ ਤਾਂ ਪਹਿਲਾਂ ਸਭ ਤੋਂ ਪਹਿਲਾਂ ਫੀਸ ਵਾਲਾ ਬਚ ਜਾਣਾ, ਬਾਕੀ ਘੋੜੀ ਦਾ ਜਿਹੜਾ ਰੇਟ ਆ ਉਹ ਵੀ ਜਾਇਜ਼ ਆ। ਐਂ ਨਾ ਸਮਝ ਲਓ ਪਤਾ ਨਹੀਂ ਮੁੱਲ ਜ਼ਿਆਦਾ ਹੋਊ ਘੋੜੀ ਦਾ ਨਾ, ਜਾਇਜ਼ ਮੁੱਲ ਦੀ ਘੋੜੀ ਆ, ਜਮਾਂ ਭਾਅ ਪੜਤੇ ਵਾਲੀ ਆ। ਕਈ ਵਾਰ ਹੁੰਦਾ ਕਿਸੇ ਭਰਾ ਨੂੰ ਹਾਈਟ ਵਾਲੀ ਘੋੜੀ ਚਾਹੀਦੀ ਹੁੰਦੀ, ਚੰਗੀ ਘੋੜੀ ਚਾਹੀਦੀ ਹੁੰਦੀ ਆ, ਤਾਂ ਮਿੱਤਰੋ ਤੁਹਾਡਾ ਉਹ ਵੀ ਭਾਅ ਨਾਲ ਮਿਲ ਜਾਣੀ ਹੈ, ਅਰਮਾਨ ਪੂਰਾ ਹੋ ਜੂ ਚੰਗੀ ਘੋੜੀ ਲੈਣ ਵਾਲਾ। ਨੰਬਰ ਦੋ 'ਤੇ ਤੁਹਾਡੇ ਫੀਸ ਵਾਲੇ ਪੈਸੇ ਬਚ ਜਾਣੇ। ਮਾਰਵਾੜੀ ਚੰਗੀ ਘੋੜੀ ਹੈ, ਕਹਿਣ ਦਾ ਮਤਲਬ ਜੇ ਮਾਰਵਾੜੀ ਲੈਣੀ ਹੋਈ ਤਾਂ ਉਹ ਦੇਖ ਲਓ, ਜੇ ਨੁਕਰੇ ਬੱਚੇ ਲੈਣ ਵਾਲੀ ਹੋਈ ਤਾਂ ਆਹ ਦੇਖ ਲਓ। ਆਹ ਤਾਂ ਥੋੜ੍ਹੀ ਬਹੁਤੀ ਲੱਖੋਂ ਅੰਦਰ ਹੀ ਬਣ ਜੂ ਤੁਹਾਨੂੰ। ਚੰਬੀ ਘੋੜੀ ਹੈ ਦੋਸਤੋ, ਚਾਰੇ ਪੈਰ ਚਿੱਟੇ ਆ, ਸਾਰਾ ਢਿੱਡ ਚਿੱਟਾ, ਮੂੰਹ ਚਿੱਟਾ, ਤੇ ਇਹ ਆਪਣੇ ਵਾਲੇ ਬਾਜ ਤੋਂ ਮੇਟ ਆ, ਬਾਜ ਅਰਜਨ ਦਾ ਬੱਚਾ ਜੀ, ਨੁਕਰਾ ਘੋੜਾ, ਉਹ ਤੋਂ ਮੇਟ ਹੋਈ ਹੋਈ ਹੈ, ਰਿਜ਼ਲਟ ਵੀ ਉਹਦਾ ਸੋਹਣਾ ਆ ਗਿਆ। ਤੇ ਬਾਕੀ ਘੋੜੀ ਭਾਅ ਪੜਤੇ ਵਾਲੇ, ਸਵਾਰੀ ਸੂਰੀ ਦੀ ਇਹ ਵੀ ਪਾਸ ਆ, ਨੁਕਰੇ ਬੱਚੇ ਦੇ ਨੇ। ਕਈ ਵਾਰ ਭਰਾਵਾਂ ਦੇ ਮਨ ਦੀ ਰੀਝ ਹੁੰਦੀ ਯਾਰ ਆਪਾਂ ਨੁਕਰਾ ਬੱਚਾ ਪੈਦਾ ਕਰੀਏ, ਪਰ ਨੁਕਰਾ ਅੱਜ ਤੁਹਾਨੂੰ ਵੀ ਪਤਾ ਵਛੇਰੀ ਵੀ ਦੋ ਲੱਖ ਦੇ ਆਸ-ਪਾਸ ਮਿਲਦੀ, ਜਿਹੜੇ ਬੰਦੇ ਨਹੀਂ ਅਫੋਰਡ ਕਰ ਸਕਦੇ ਨੁਕਰਾ ਜਾਨਵਰ ਤਾਂ ਉਹ ਕਹਿ ਦਿੰਦਾ ਯਾਰ ਚੰਬੀ ਘੋੜੀ ਲੈ ਲਓ, ਬੱਚਾ ਬੁੱਚਾ ਚੰਗਾ ਦੇ ਕੇ ਬੱਚਾ ਪਾਲ ਲਾਂਗੇ। ਤਾਂ ਮਿੱਤਰੋ ਜਾਇਜ਼ ਮੁੱਲ 'ਚ ਬਣ ਜਾਣੀ ਇਹ ਵੀ, ਹਜ਼ਾਰਾਂ 'ਚ ਆਪਾਂ ਹਿੰਟ ਦੇਤਾ ਤੁਹਾਨੂੰ। ਬਾਲ ਭੋਰੀਆਂ ਦੇ ਇਹ ਵੀ ਸਾਫ਼ ਆ, ਤਕਰੀਬਨ ਇਹਨੂੰ ਵੀ ਦਸ ਤੋਂ ਪੰਦਰਾਂ ਦਿਨ ਮੇਟ ਹੋਈ ਨੂੰ ਹੋਈ। ਫੋਟੋ ਵੀਡੀਓ ਇਹਦੀ ਮਿਲ ਜੂ, ਸਲਿੱਪ ਵੀ ਮਿਲ ਜੂ। ਬਾਲ ਭੋਰੀਆਂ ਦੇ ਦੋਨੇ ਘੋੜੀਆਂ ਸਾਫ਼ ਆ, ਹੱਥਾਂ ਪੈਰਾਂ ਦੀਆਂ ਦੋਨੇ ਸਾਫ਼ ਆ, ਅੰਦਰ ਦੀਆਂ ਦੋਨੇ ਚੈੱਕ ਪਾਸ ਆ। ਪਰ ਮੇਟ ਹੋਈਆਂ ਨੂੰ ਹਜੇ ਦੋਨਾਂ ਨੂੰ ਦਿਨ ਹੀ ਹੋਇਆ, ਚੈੱਕ ਪਾਸ ਗੱਭਣ ਨਹੀਂ ਹੋਈਆਂ। ਤੇ ਜੇ ਖਾਲੀ ਰਹਿ ਜੇ ਤਾਂ ਤੁਸੀਂ ਆਪਣੇ ਵਾਲੇ ਘੋੜਿਆਂ ਤੋਂ ਮੇਟ ਕਰਵਾ ਸਕਦੇ ਹੋ ਫ੍ਰੀ ਆਫ ਕੋਸਟ। ਸੋ ਦੋਸਤੋ ਨੰਬਰ ਆਪਾਂ ਦੇ ਤੇ ਥੱਲੇ, ਜਿਹੜੇ ਭਰਾ ਦੇ ਦੋਨਾਂ ਘੋੜਿਆਂ ਤੋਂ ਕੋਈ ਵੀ ਪਸੰਦ ਹੋਈ ਥੱਲੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।